ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰਿ ਬਾਹਰਿ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ, ਜੋ ਕਿ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਇਹ ਸ਼ਬਦ ਗਾਇਨ ਕੀਤਾ ਹੋਇਆ ਹੈ ਜੀ। ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ, ਮੇਲ ਸਕੇਲ ਤੇ ਆਪਾਂ ਕਰਾਂਗੇ। ਬੈਠਵੇਂ ਕਹਿਰਵੇ ਵਿੱਚ ਇਹ ਕੰਪੋਜੀਸ਼ਨ ਹੈ ਜੋ ਗਾਇਨ ਹੋਣੀ ਹੈ ਜੀ। ਸੋ ਆਪਾਂ ਪਹਿਲਾਂ ਸ਼ਬਦ ਨੂੰ, ਕੰਪੋਜੀਸ਼ਨ ਨੂੰ ਵਜਾਵਾਂਗੇ ਜੀ। ਸੋ ਕਿਹੜੀ ਸਪੀਡ ਰੱਖਣੀ ਹੈ ਪਹਿਲਾਂ ਵਜਾਵਾਂਗੇ, ਉਸ ਤੋਂ ਬਾਅਦ ਆਪਾਂ ਸਿੱਖਾਂਗੇ ਜੀ। ਆਓ ਜੀ ਆਪਾਂ ਸ਼ਬਦ ਸਰਵਣ ਕਰਦੇ ਹਾਂ। ਘਰਿ ਬਾਹਰਿ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰਿ ਰੰਗ, ਨਾਮ ਜਪੋ ਹਰਿ ਰੰਗ। ਆਓ ਜੀ ਆਪਾਂ ਹੁਣ ਸ਼ਬਦ ਨੂੰ ਕਰਦੇ ਹਾਂ ਜੀ। ਘਰਿ ਬਾਹਰਿ, ਘਰਿ ਬਾਹਰਿ ਤੇਰਾ, ਘਰਿ ਬਾਹਰਿ ਤੇਰਾ, ਘਰਿ ਬਾਹਰਿ ਤੇਰਾ ਭਰਵਾਸਾ, ਭਰਵਾਸਾ, ਭਰਵਾਸਾ। ਇੱਕ ਵਾਰੀ ਫੇਰ। ਘਰਿ ਬਾਹਰਿ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ, ਤੂੰ ਜਨ ਕੈ ਹੈ ਸੰਗ, ਤੂੰ ਜਨ ਕੈ ਹੈ ਸੰਗ, ਤੂੰ ਜਨ ਕੈ ਹੈ ਸੰਗ। ਘਰਿ ਬਾਹਰਿ ਤੇਰਾ ਭਰਵਾਸਾ, ਤੂੰ ਜਨ ਕੈ ਹੈ ਹੈ ਸੰਗ। ਉਸ ਤੋਂ ਬਾਅਦ ਅਗਲੀ ਪੰਕਤੀ ਹੈ ਜੀ। ਕਰ ਕਿਰਪਾ, ਕਰ ਕਿਰਪਾ ਪ੍ਰੀਤਮ ਪ੍ਰਭ, ਪ੍ਰੀਤਮ ਪ੍ਰਭ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ। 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 ਉਸ ਤੋਂ ਬਾਅਦ ਸਿੰਪਲ ਲਾਈਨ ਕਹਿਣੀ ਹੈ, ਕਿਵੇਂ ਹੈ ਜੀ? ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਆਪਣੇ। ਪਹਿਲਾਂ ਆਪਾਂ ਕੀਤਾ ਸੀਗਾ ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ। ਇਹ ਪਹਿਲਾਂ ਕਹਿਣੀ ਹੈ, ਉਸ ਤੋਂ ਬਾਅਦ ਦੂਸਰੀ ਵਾਰ ਜਿਵੇਂ ਕਹਿਣੀ ਹੈ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ, ਨਾਮ ਜਪੋ ਹਰ ਰੰਗ, ਨਾਮ ਜਪੋ ਹਰ ਰੰਗ, ਨਾਮ ਜਪੋ ਹਰ ਰੰਗ, ਨਾਮ ਜਪੋ ਹਰ ਰੰਗ। ਘਰਿ ਬਾਹਰਿ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ।
ਇਹ ਹੈ ਜੀ ਇਸ ਸ਼ਬਦ ਦੀ ਅਸਥਾਈ। ਇਸ ਦੀ ਆਪਾਂ ਇਸ ਦਾ ਜੋ ਅੰਤਰਾ ਹੈ ਉਹ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ ਜੀ। ਤੇ ਅੰਤਰੇ ਦੇ ਵਿੱਚ ਮੈਂ ਇਸ ਅਸਥਾਈ ਦਾ ਜੋ ਵੀਡੀਓ ਦਾ ਲਿੰਕ ਹੈ ਉਹ ਡਿਸਕ੍ਰਿਪਸ਼ਨ 'ਚ ਪਾ ਦੇਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।